ਸਭ ਇਹਨਾਂ ਦਾ ਆਪਣਾ ਨਾਮ ਦੱਸੋ ਉਸ ਤੋਂ ਬਾਅਦ ਅੱਜ ਅੱਜ ਇੱਥੇ ਕੀ ਵੀ ਮਾਤਿਆ ਹੋਇਆ ਬੱਚਿਆਂ ਨੂੰ ਚੱਕਣ ਦਾ ਮੈਂ ਸਰ ਡਾਕਟਰ ਵਿਨੋਦ ਕੁਮਾਰ ਸੀਨੀਅਰ ਮੈਡੀਕਲ ਆਫਸਰ ਮੇਰੀ ਜੁਆਇਨਿੰਗ ਇੱਥੇ ਟ੍ਰਾਂਸਫਰ ਹੋਈ ਸੀ ਪਵਾਨੀਗੜ ਤੋਂ ਮੈਂ ਬਈ ਤੇ ਇੱਕ ਨੂੰ ਜੁਆਇਨ ਕੀਤਾ ਅੱਜ 2:30 ਵਜੇ ਦੀ ਗੱਲ ਹੈ ਇੱਥੇ ਕੋਈ ਅਨਨੋਨ ਲੇਡੀ ਲੋਕਾਂ ਦੇ ਬੱਚਿਆਂ ਨੂੰ ਚੱਕ ਰਹੀ ਸੀ ਕਿਸੇ ਦੇ ਪੈਸਿਆਂ ਨੂੰ ਦੇਖ ਰਹੀ ਸੀ ਕਿਸੇ ਦੇ ਪਰਸ ਨੂੰ ਹੱਥ ਪਾ ਰਹੀ ਸੀ ਉਹ ਕਹਿੰਦੀ ਮੈਂ ਇੱਥੇ ਹੀ EMPLOYEE ਆ ਇੱਥੇ ਆ ਮੇਰੇ ਇੰਚੀ ਦੀ ਝੂਠ ਬੋਲ ਰਹੀ ਸੀ ਸਾਡੇ ਸਟਾਫ ਨੇ ਡਾਕਟਰ ਸਾਹਿਬ ਨੇ ਡਾਕਟਰ ਰੇਕੀ ਦੀ ਡਿਊਟੀ ਚੱਲ ਰਹੀ ਸੀ ਉਹਨਾਂ ਨੇ ਗੌਰ ਕੀਤੀ ਲੋਕਾਂ ਨੇ ਧਿਆਨ ਲਾਇਆ ਮੁਸਤੈਦੀ ਦਿਖਾਈ ਉਹਨੂੰ ਫੜ ਲਿਆ ਫੜ ਕੇ ਉਹਨੂੰ ਆਪਾਂ ਪੁਲਿਸ ਚੌਕੀ ਬਣੀ ਹੋਈ ਹੈ ਥਾਣੇ ਇੱਥੇ ਉਹਨਾਂ ਨੂੰ ਫੋਨ ਕਰਤਾ ਰੁੱਕਾ ਭੇਜਤਾ ਉਹ ਲੇਡੀ ਨੂੰ ਚ ਲੈ ਗਏ ਨੇ ਫੜ ਕੇ ਇੱਥੇ ਲੇਡੀ ਡਾਕਟਰ ਦੀ ਡਿਊਟੀ ਵੀ ਹੁੰਦੀ ਹੈ ਜੀ ਹਾਂਜੀ ਹਾਂਜੀ 24 ਘੰਟੇ ਡਿਊਟੀ ਹੁੰਦੀ ਹੈ ਜੀ ਡਾਕਟਰ ਸਰਪੀ ਤੇ ਰੇਖੀ ਨੇ ਇਹ ਡਿਊਟੀ ਤੇ ਸੀ ਜਦੋਂ ਇਹਨਾਂ ਨੇ ਧਿਆਨ ਚਾਹਿਆ ਇਹਨਾਂ ਨੇ ਮੈਨੂੰ ਦੱਸਿਆ ਫਿਰ ਮੈਂ ਰੁੱਕਾ ਭਜਵਾ ਕੇ ਇਹਨਾਂ ਨੂੰ ਪੁਲਿਸ ਨੂੰ ਬੁਲਾਇਆ ਅਸੀਂ ਕੀ ਬਾਰੇ ਇੱਥੇ ਸਟਾਫ ਉਹ ਵੀ ਸਿਰਫ ਲੱਸੀ ਜੀ ਆ ਤੇ ਉਹ ਕਾਰੀਆਂ ਕਿੰਨੀ ਦੇਰ ਵਾਸਤੇ ਜਿਵੇਂ ਅੱਜ ਸੰਡੇ ਐ ਕਿੰਨੀ ਦੇਰ ਵਾਸਤੇ ਕਾਰ ਜਾਏਗੀ ਕਿੰਨੀਆਂ ਉਹਨਾਂ ਨੂੰ ਜਿਵੇਂ ਲੰਚ ਕਰਨ ਜਾਣਾ ਹੁੰਦਾ ਜੀ ਆਨ ਕਾਲ ਡਿਊਟੀ ਹੁੰਦੀ ਐ ਸੰਡੇ ਨੂੰ ਜਿਵੇਂ ਨਾ ਰਾਉਂਡ ਦਾ ਕਲੌਕ ਤਾਂ ਸਾਡੇ ਕੋਲ ਰਗਾਨੀਗੜ੍ਹ ਤੋਂ ਚਾਰ ਹੀ ਨੇ ਰਾਉਂਡ ਦਾ ਕਲੌਕ ਦਾ ਬੈਟ ਨਹੀਂ ਸਕਦਾ ਜਦੋਂ ਲੋਡ ਹੁੰਦੀ ਐ ਉਸੇ ਵੇਲੇ ਆ ਜਾਂਦੇ ਨੇ ਆਨ ਕਾਲ ਡਿਊਟੀ ਹੁੰਦੀ ਐ ਇਹਨਾਂ ਦੀ ਮੁਸਤਕੀ ਲੇਬਰ ਰੂਮ ਚ ਇਹਨਾਂ ਦੀ ਆਨ ਕਾਲ ਚੱਲਦੀ ਐ ਉਹਨਾਂ ਉੱਪਰ ਕੀ ਕਾਰਵਾਈ ਹੋਈ ਜੀ ਪੁਲਿਸ ਨੂੰ ਫੜਾਤਾ ਜੀ ਅਸੀਂ ਉਹਨੂੰ ਲੇਡੀ ਨੂੰ ਰੁਕਾ ਭੇਜਤਾ ਬਾਕੀ ਜੋ ਪੁਲਿਸ ਕਾਰਵਾਈ ਕਰੂਗੀ ਜਾਂ ਸਾਡੇ ਤੋਂ ਕੋਈ ਚੀਜ਼ ਹੋ ਨਹੀਂ ਕੋਈ ਐ ਤੇ ਕੋਈ ਤੁਹਾਨੂੰ ਸਟਾਫ ਦੀ ਹੈ ਕਿਸੇ ਵੀ ਦੀ ਕੋਈ ਲੋੜ ਨਹੀਂ ਕੋਈ ਜੂਟ ਹੈ ਨਹੀਂ ਤੇ ਉਹ ਦਾ ਸਾਹਿਬ ਡਿਟੇਲ ਵੀ ਦੱਸਣਗੇ ਤੁਹਾਨੂੰ ਇਸ ਕੇਸ ਬਾਰੇ ਤੇ ਆਪਣੀ ਡਿਮਾਂਡ ਦੀ ਜਾਂ ਕੋਈ ਇਹਦੀ ਕਮੀਆਂ ਵੀ ਦੱਸਣਗੇ ਇਹ ਕੀ ਵਾਕਿਆ ਹੋਇਆ ਅੱਜ ਬੱਚੇ ਨੂੰ ਅਕਚੁਅਲੀ ਅੱਜ ਮੈਂ ਔਨ ਕਾਲ ਸੀਗੀ ਮੈਨੂੰ ਸਟਾਫ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਇੱਕ ਕੋਈ ਅਨਨੋਨ ਮਹਿਲਾ ਹੈ ਅਗਿਆਦੇ ਨੂੰ ਕੋਈ ਵੀ ਨਹੀਂ ਜਾਣਦਾ ਸੀਗਾ ਆਪਣੇ ਆਪ ਨੂੰ ਕਹਿਣ ਲੱਗੀ ਕਿ ਮੈਂ ਐਮਰਜੈਂਸੀ ਦੀ ਵਰਕਰਾਂ ਇਹ ਐਮਰਜੈਂਸੀ ਵਾਰਡ 'ਚ ਲੱਗੀ ਹੋਈਆਂ ਪਰ ਸਾਡੇ ਸਟਾਫ ਨੇ ਉਹਨੂੰ ਪਛਾਣ ਲਿਆ ਕਿ ਇਹ ਸਰਕਾਰੀ ਮੁਲਾਜ਼ਮ ਨਹੀਂ ਹੈ ਇਹ ਐਮਰਜੈਂਸੀ 'ਚ ਕੰਮ ਨਹੀਂ ਕਰਦੀ ਹੈ ਇੱਥੇ ਕੋਈ ਅਗਿਆਤ ਮਹਿਲਾ ਹੈ ਉਹ ਬੈੱਡ ਟੂ ਬੈੱਡ ਜਾ ਰਹੀ ਸੀਗੀ ਤੇ ਲੋਕੀ ਸਾਨੂੰ ਫੜ ਕੇ ਲੋਕੀ ਲੈ ਕੇ ਆਏ ਸਾਡੇ ਕੋਲੇ ਕਿ ਇਹ ਬੈੱਡ ਟੂ ਬੈੱਡ ਜਾ ਰਹੀ ਹੈ ਤੇ ਲੋਕਾਂ ਦੇ ਬੱਚੇ ਚੱਕ ਰਹੀ ਸੀਗੀ ਚੱਕ ਕੇ ਗੋਦੀ 'ਚ ਲੈ ਕੇ ਉਹਨੂੰ ਖਿਲਾ ਰਹੀ ਸੀਗੀ ਬੱਚਿਆਂ ਨੂੰ ਤੇ ਪੈਸਿਆਂ ਦੀ ਡਿਮਾਂਡ ਕਰ ਰਹੀ ਸੀ ਉਹਨਾਂ ਤੋਂ ਵਧਾਈ ਮੰਗ ਰਹੀ ਸੀਗੀ ਤੇ ਇਸ ਚੀਜ਼ ਨੂੰ ਲੋਕਾਂ ਨੇ ਦੇਖਿਆ ਤੇ ਲੋਕਾਂ ਨੇ ਉਹਨੂੰ ਫੜ ਲਿਆ ਲੇਡੀਜ਼ ਨੇ ਉਹ ਲੇਡੀ ਸਟਾਫ ਸੀਗੀ ਸਾਰੀ ਤੇ ਫਿਰ ਮੈਂ ਐਸਐਮਓ ਸਾਹਮਣੂ ਇਨਫੋਰਮ ਕਰਤਾ ਨਾਲ ਦੇ ਨਾਲ ਸਰ ਆ ਗਏ ਸਰ ਨੇ ਪੁਲਿਸ ਨੂੰ ਇਨਫੋਰਮ ਕਰਤਾ ਔਰ ਪੁਲਿਸ ਆਈ ਔਰ ਉਚਿਤ ਕਾਰਵਾਈ ਕਰਕੇ ਪੁਲਿਸ ਉਹਨੂੰ ਲੈ ਗਈ ਆਪਣੇ ਨਾਲ ਐਕਚੁਅਲੀ ਕੋਈ ਸਿਕورٹی ਗਾਰਡ ਜਦੋਂ ਹੋਤ ਨਹੀਂ ਇਸ ਨੇ ਕੋਈ ਦਿੱਕਤ ਨਹੀਂ ਹੈ ਗਈ ਹਾਂ ਐਕਚੁਅਲੀ ਸਾਡੇ ਕੋਲ ਸਿਵਲ ਹਸਪਤਾਲ ਦੇ ਪਰਿਸਰ ਦੇ ਅੰਦਰ ਹੀ ਚੌਕੀ ਬਣਾ ਦਿੱਤੀ ਗਈ ਹੈ ਜਿਸ ਦੇ ਕਰਕੇ ਸਾਨੂੰ ਹੁਣ ਬਹੁਤ ਸੁਵਿਧਾਵਾ ਹੋ ਗਈ ਹੈ ਬਹੁਤ ਅੱਛੀ ਫੈਸਿਲਿਟੀ ਹੋ ਗਈ ਕਿ ਕੋਈ ਵੀ ਇਹੋ ਜਿਹਾ ਵਾਕਿਆ ਹੁੰਦਾ ਹੈ ਤੇ ਨਾਲ ਦੇ ਨਾਲ ਪੁਲਿਸ ਆ ਜਾਂਦੀ ਹੈ ਤੇ ਲੋਕਾਂ ਦੀ ਹੈਲਪ ਲਈ ਆ ਕੇ ਔਰ ਇਹੋ ਜਿਹਾ ਜਿਵੇਂ ਅੱਜ ਹੀ ਇਨਸੀਡੈਂਟ ਹੋਇਆ ਤੇ ਕੋਈ ਇਹਦੇ ਕਰਕੇ ਦੇਖੋ ਕਿਸੇ ਨਾਲ ਵੀ ਕੁਝ ਵਾਪਰ ਸਕਦਾ ਸੀਗਾ ਜਿਵੇਂ ਕਿਸੇ ਦਾ ਬੱਚਾ ਚੱਕ ਕੇ ਲੈ ਜਾਂਦੀ ਲੋਕਾਂ ਦੇ ਪਰਸ ਪੁਰਸ ਚੱਕ ਕੇ ਲੈ ਜਾਂਦੀ ਮੋਬਾਈਲ ਚੱਕ ਕੇ ਲੈ ਜਾਂਦੀ ਤੇ ਉਹ ਇਹੋ ਜਿਹਾ ਕੋਈ ਵੀ ਚੀਜ਼ ਨਾ ਹੋਏ ਇਸ ਕਰਕੇ ਪੁਲਿਸ ਨੇ ਨਾਲ ਦੇ ਨਾਲ ਆਈ ਐਕਸ਼ਨ ਲਿਆਂ ਬਹੁਤ ਵਧੀਆ ਹੋ ਗਿਆ ਕੰਮ ਅਗਰ ਸਾਨੂੰ ਸਿਕਿਉਰਿਟੀ ਗਾਰਡ ਵੀ ਮਿਲ ਜਾਣ ਇੱਥੇ ਰਾਉਂਡ ਦਾ 24 ਤੇ ਹੋਰ ਵੀ ਵਧੀਆ ਹੋ ਜਾਊਗਾ ਸਟਾਫ ਨਰਸਸ ਜੇ ਉਹਨਾਂ ਨੂੰ ਕੋਈ ਮਤਲਬ ਵਰਦੀ ਨਹੀਂ ਅਲਾਉ ਕੀਤੀ ਹੋਈ ਹੈ ਕਿ ਤੁਸੀਂ ਇਹਦੀ ਵਰਦੀ ਹਮੇਸ਼ਾ ਪਾ ਕੇ ਰੱਖਣੀ ਹੈ ਨਹੀਂ ਹੈਗੀ ਹੈ ਜੀ ਵਰਦੀ ਹੈਗੀ ਹੈ ਸਟਾਫ ਨਰਸਸ ਜੀ ਇਸ ਬਾਰੇ ਤੁਸੀਂ ਐਸਐਮਓ ਸਾਹਮਣੇ ਕੋਲ ਗੱਲ ਕਰਦੇ ਹੋ ਤੇ ਉਹ ਵੀ ਡਿਊਟੀ ਤੁਹਾਡੇ ਕੋਲ ਨਹੀਂ ਕਾਇਮੀ ਵਾਈ ਜੀ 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 ਨਹੀਂ ਲੇਕਿਨ ਸਟਾਫ ਨਰਸਸ ਲਈ ਦੇਖੋ ਮੈਂ ਵੀ ਇੱਕ EMPLOYEE ਹਾਂ ਉਹ ਵੀ EMPLOYEES ਆ ਅਪਾ ਐਸਐਮਓ ਸਾਹਮਣੇ ਗੱਲ ਕਰ ਲੈਂਦੇ ਹਾਂ ਕਿਉਂਕਿ ਇਹ ਪਛਾਣ ਨਹੀਂ ਹੋ ਜਾਂਦੀ ਹੈ ਕਿ ਹਾਂ ਜੀ ਜੀ ਨੀ ਲੈਬ ਕੋਟ ਇਹਨਾਂ ਨੇ ਪਾਇਆ ਹੁੰਦਾ ਇਹਨਾਂ ਨੂੰ ਵਾਈਟ ਕੋਟ ਹਾਫ ਜੋ ਹਾਫ 슬ੀਵਸ ਦਾ ਉਹ ਹੈ ਪਾ ਕੇ ਰੱਖਦੇ ਉਸ ਟਾਈਮ ਤੇ ਪਾਇਆ ਹੋਇਆ ਸੀਗਾ ਸਟਾਫ ਕਰਦੇ ਕਿਸੇ ਨੇ ਕੋਈ ਹੈ ਨਹੀਂ ਇਹ ਕੋਲ ਵੀ ਨਹੀਂ ਹੈਗਾ ਇਸ ਬਾਰੇ ਕੁਝ ਕੋਡ ਦੱਸੋਗੇ ਇਹ ਹੋਰ ਵੀ ਨਹੀਂ ਹੈਗਾ ਕਿਸੇ ਕੋਡ ਪਾਇਆ ਹੋਇਆ ਹੈ ਲੈ ਕੋਈ ਅਪਡੇਟ ਨਹੀਂ ਕਿਸੇ ਕੋਲ ਵੀ ਹੈ ਇੱਕ ਵਾਰੀ ਆਪਾਂ ਐਸਐਮਓ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ ਇਸ ਬਾਰੇ ਮੇਰਾ ਨਾਮ ਰੋਹੀ ਤਾਂ ਸਰ ਈ ਵਾਕਿਆ ਹੋਇਆ ਸੀ ਗੱਲ ਸਰ ਇਹ ਗੱਲ ਇਦਾਂ ਦੀ ਸੀ ਕਿਾਂ ਛੱਤੀ ਔਰਤ ਆਈ ਜੀ ਔਰ ਇੱਕ ਦੇ ਬਾੜੇ ਹਰਕ ਤੇ ਬੈੱਡ ਤੇ ਜਾ ਕੇ ਇਹ ਬੱਚਾ ਦਾ ਹੀ ਕਿਸੇ ਨੂੰ ਪਾਣੀ ਪਿਆੰਦੀ ਸੀ ਕਿਸੇ ਨੂੰ ਕੁਝ ਕਰਦੀ ਸੀ ਮੇਰੇ ਲਈ ਵੀ ਆਈ ਜੀ ਬੈੱਡ ਤੇ ਜੀ ਮੈਨੂੰ ਕਹਿੰਦੀ ਥੋੜੇ ਬੇਟਾ ਹੋਇਆ ਕੀ ਬੇਟੀ ਜੀ ਮਖਾਈ ਮੇਰੇ ਬੇਟਾ ਹੋਇਆ ਜੀ ਉਹ ਮੇਰੀ ਵਾਈਫ ਨੂੰ ਕਹਿੰਦੀ ਬੇਟਾ ਮੈਨੂੰ ਦੇ ਦੋ ਜੀ ਕੈਵਨ ਚ ਮੰਗਾਇਆ ਜੀ ਅੰਦਰ ਫਿਰ ਅਸੀਂ ਬੇਟਾ ਦਿੱਤਾ ਜੀ ਉਹਨਾਂ ਨੂੰ ਵੀ ਬੇਟਾ ਦੇ ਕੇ 2 ਮਿੰਟ ਬਾਅਦ ਉਹਨਾਂ ਨੇ ਸਾਨੂੰ ਵਾਪਸ ਕਰਤਾ ਜੀ ਕਹਿੰਦੇ ਅਸੀਂ ਪਹਿਲਾਂ ਔਰ ਬੈੱਡ ਤੇ ਜਾਇਆ ਜੀ ਅੱਗੇ ਜਾ ਕੇ ਸਾਰੇ ਬੱਚਿਆਂ ਨੂੰ ਚੈੱਕ ਫੇਰ ਕਰਾਂਗੇ ਜੀ ਅਸੀਂ ਫੇਰ ਅੱਗੇ ਕੈਵਨ ਚ ਲੈ ਕੇ ਜਾਵਾਂਗੇ ਜੀ ਬੱਚੇ ਨੂੰ ਫੇਰ ਸਾਨੂੰ ਕਹਿੰਦੀ ਜੀ ਮੇਰੇ ਨਾਲ ਮਖਾਈ ਤੁਹਾਡੀ ਡਿਊਟੀ ਕੀਤੀ ਕਹਿੰਦੀ ਮੈਂ ਤਲਵਿਹਾਨੇ ਤੋਂ ਆ ਜੀ ਕਦੇ ਕਹਿੰਦੀ ਜੰਮੂ ਤੋਂ ਆ ਜੀ ਮੈਂ ਜੀ ਤੇ ਮੈਨੂੰ ਕਹਿੰਦੀ ਜੀ ਮੈਂ ਖਾਈ ਤੁਸੀਂ ਤੁਹਾਡੀ ਪੋਸਟ ਕੀ ਹੈ ਜੀ ਕਹਿੰਦੀ ਮੈਂ ਨਰਸਾਂ ਹੀ ਇੱਥੇ ਕਦੇ ਕਹਿੰਦੀ ਮੈਂ ਡਾਕਟਰ ਆ ਜੀ ਕਦੇ ਕਹਿੰਦੀ ਮੈਨੂੰ ਨਰਸਾਂ ਜੀ ਮਾਝਾ ਠੀਕ ਹੈ ਇਹ ਕਹਿੰਦੀ 4 ਘੰਟੇ ਦੀ ਮੇਰੀ ਡਿਊਟੀ ਹੈ ਜੀ ਉਹ ਵੀ ਸੰਡੇ ਨੂੰ ਉਹਨਾਂ ਦੀ ਕੋਈ ਡਿਊਟੀ ਨਹੀਂ ਹੁੰਦੀ ਉੱਥੇ ਓਨਲੀ 2 ਦੋਨ ਸਾਈਡ ਉਟੀ ਹੈ ਜੀ ਉਹਨਾਂ ਨੂੰ ਕਹਿੰਦੀ ਮੈਨੂੰ ਮਖਾ ਮੈਨੂੰ ਕਹਿੰਦੀ ਜੀ ਲੁਧਿਆਣੇ ਤੋਂ ਸਾਨੂੰ ਪੁਲਿਸ ਵਾਲੇ ਛੱਡ ਕੇ ਜਾਂਦੇ ਨੇ ਇੱਥੇ ਜੀ ਫਿਰ ਸਾਡਾ ਬੱਚਾ ਨੇ ਫੇਰ ਆ ਕੇ ਚੱਕਿਆ ਜੀ ਫਿਰ ਦੂਜੀ ਬਾੜ ਚ ਗਈ ਜੀ ਫਿਰ ਇਹਨਾਂ ਦੀ ਬੇਟੀ ਇਹਨਾਂ ਨੂੰ ਪੁੱਛੇ ਹੀ ਜਾ ਕੇ ਜੀ ਮੇਰੀ ਬੇਟੀ ਫਿਰ ਇਹਨਾਂ ਦੀ ਬੇਟੀ ਨੇ ਸਾਨੂੰ ਪੁੱਛਿਆ ਇਹਨਾਂ ਦੀ ਬੇਟੀ ਲੈਵੇ ਗਈ ਜੀ ਉਹ ਫਿਰ ਇਹਨਾਂ ਦੀ ਬੇਟੀ ਚੱਕੀ ਜੀ ਉਹਨਾਂ ਨੇ ਬੇਟੀ ਚੱਕ ਕੇ ਜੀ ਉਹ ਜਦੋਂ ਬਾਹਰ ਜਾਣ ਲੱਗੀ ਜੀ ਬੇਟੀ ਚੱਕ ਕੇ ਫਿਰ ਇਹਨਾਂ ਨੇ ਵੀਡੀਓ ਬਣਾਈ ਵੀਡੀਓ ਬਣਾ ਕੇ ਨਰਸਨ ਨੂੰ ਦਿਖਾਈ ਉਹ ਕਹਿੰਦੀ ਆ ਦੇਖੋ ਜੀ ਆਹ ਕੋਣ ਹੈ ਜੀ ਤੀਜਾ ਬੰਦਾ ਵੀ ਤੁਹਾਡੀ ਦੋ ਜਣੇ ਜੀ ਟੁੱਟੀਏ ਉਹਨਾਂ ਨੇ ਦਿਖਾਇਆ ਜੀ ਫਿਰ ਇਹਨਾਂ ਨੂੰ ਵੀ ਅਸੀਂ ਦੋ ਜਣੇ ਆ ਜੀ ਸਾਡਾ ਤੀਜਾ ਬੰਦਾ ਕੋਈ ਨਹੀਂ ਹੈਗਾ ਜੀ ਫਿਰ ਅਸੀਂ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਫੜਿਆ ਜੀ ਰੰਗਿਆ ਤੁਹਾਨੂੰ ਦੇ ਤੋਂ ਬੱਚੇ ਖੋਈ ਜੀ ਸਾਨੂੰ ਤੇਰਾ ਤੇਰਾ ਨਾਮ ਕੀ ਹੈ ਤੂੰ ਕਿਹੜੀ ਏਰੀਆ ਚ ਦਿੰਦਾ ਮੇਰਾ ਨਾਮ ਰੋਹਿਤ ਹੈ ਜੀ ਮੈਂ ਸਬਜੀ ਮੰਡੀ ਕੋਲ ਰਹਿਣਾ ਜੀ ਇੱਕ ਵਾਕਿਆ ਕਰੋਦਾ ਹੈ ਇਹ ਸਾਰਾ ਉਹਨੇ ਲਾਲੋ ਤੁਸੀਂ 3 ਕਵੇਜ ਦਾ ਜੀ 21 ਤਰੀਕਾ ਅੱਜ 25 ਤਰੀਕਾ ਸੋ 255 ਜੀ 255 2025 ਜੀ ਅਜੀ ਕੀ ਨਾਮ ਤੁਹਾਡੇ ਨਾਮ ਮੇਰਾ ਨਾਮ ਹਰਪਾਲ ਸਿੰਘ ਹੈ ਜੀ ਸਰ ਮੇਰਾ ਬੇਟੇ ਨੂੰ ਚੋਰੀ ਕਰਦੇ ਨੇ ਅਜੀ ਵੀ ਲੇਡੀਜ਼ ਅਸੀਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੌਣ ਹੋ ਡਿਊਟੀ ਤੋਂ ਬਾਅਦ ਕਹਿੰਦੇ ਅਸੀਂ ਵੀ ਮੇਰੀ ਡਿਊਟੀ ਜੰਮੂ ਆ ਬੀ ਇਹਨਾਂ 4 ਘੰਟੇ ਵਾਸਤੇ ਆਉਣੀ ਹੈ ਵੀ ਸੰਡੇ ਨੂੰ ਅਸੀਂ ਨੇ ਫਿਰ ਪੁੱਛਿਆ ਵੀ ਕੋ 4 ਘੰਟੇ ਵਾਸਤੇ ਕੋਈ ਆਉਂਦੀ ਨਹੀਂ ਹੁੰਦਾ ਫਿਰ ਮੈਂ ਨਾਲ ਸਲਵ ਗਿਆ ਮੈਂ ਸਰ ਮੈਡਮ ਸੋਡੀ ਦੋ ਤੋਂ ਇਲਾਵਾ ਕਿਸੇ ਹੋਰ ਡਿਊਟੀ ਹੈਗੀ ਆ ਇਹ ਨਾਂ ਦੀ ਮੈਡਮ ਇੱਕ ਨਾ ਲੇਡਿੰਗ ਦੀ ਪੈਦੇ ਜੀ ਬਾਅਦ ਚ ਉਹ ਹਰੇਕ ਬੈਡ ਤੇ ਜਾ ਕੇ ਪੁੱਛਦੇ ਵੀ ਤੁਹਾਡੇ ਲਈ ਬੱਚਾ ਕੀ ਹੈ ਬਾ ਮੈਂ ਬਾਅਦ ਦੇਖਿਆ ਪੁੱਛਿਆ ਉਹਨਾਂ ਨੂੰ ਮੈਂ ਦੂਜੀ ਵਾਰ ਚ ਆ ਕੇ ਮੁੰਡੇ ਲਵੇ ਗੱਲ ਕਰੀ ਪਹਿਲਾਂ ਕਹਿੰਦਾ ਮੇਰਾ ਬੱਚਾ ਚੱਕੇ ਨਹੀਂ ਫਿਰ ਮੈਂ ਮੈਡਮ ਨੂੰ ਕਿਹਾ ਯਾਨੀ ਤੁਸੀਂ ਬਰਾਉ ਫਿਰ ਦੁਆ ਮਲਾਜ਼ਮ ਬੁਲਾਏ ਉਹਨਾਂ ਨੇ ਗੱਲਬਾਤ ਕਰੀ ਫਿਰ ਮਲਾਜ਼ਮਾਂ ਨੇ ਉਹਦੇ ਹੱਥ ਲੱਗੇ ਇਹ ਥਣ ਇਥੋ ਦੀ ਗੱਲ ਹੈ ਵਾਲੀ ਕਿਹੜੇ ਹਸਪਤਾਲ ਦੀ ਗੱਲ ਹੈ ਸਰੂਰ ਦੇ ਬਲਾ ਹਸਪਤਾਲ ਦੀ ਹੈ ਅੰਨਕਲ ਮਾਮਲਾ ਆਇਆ ਸੀਗਾ ਨਿਗਾ ਦੇ ਵਿੱਚ ਕਿਉਂ ਇੱਕ ਔਰਤ ਬੱਚੇ ਲੈ ਕੇ ਜਾਂਦੀ ਫਰੀ ਉਹਦੇ ਬਾਰੇ ਕੀ ਕਹਾਣੀ ਇੱਕ ਕਾਲ ਸਾਨੂੰ ਹਸਪੀਟਲ ਦੇ ਵਿੱਚੋਂ ਫੋਨ ਵੀ ਆ ਗਿਆ ਸੀਗਾ ਤੇ ਜਿਹੜੀ ਔਰਤ ਹੈ ਬੱਚਾ ਵਾਰਡ ਦੇ ਵਿੱਚ ਚਲ ਕੇ ਸੀ ਉਥੋਂ ਹਰਪਾਲ ਸਿੰਘ ਵਾਸੀ ਤਰਨਜੀ ਖੇੜਾ ਤੇ ਉਹਨੂੰ ਚੈੱਕ ਅਪ ਕਰਨ ਦੇ ਬਹਾਨੇ ਨਾਲ ਉਹ ਬੱਚੀ ਨੂੰ ਉਹਨੇ ਉਠਾ ਲਿਆ ਸੀਗਾ ਬਾਅਦ ਜਦੋਂ ਨੇ ਪਤਾ ਕੀਤਾ ਸਟਾਫ ਤੋਂ ਇਹ ਇੱਕ ਲੇਡੀ ਜੀ ਕੌਣ ਹੈ ਉਹ ਕਹਿੰਦੇ ਵੀ ਸਾਡੇ ਨਾ ਸਟਾਫ ਮੈਂਬਰ ਹੈ ਨਾ ਹੀ ਇਹ ਹਸਪੀਟਲ ਦੀ ਕੋਈ ਕਰਮਚਾਰੀ ਥੋੜਾ ਸ਼ਰਕੋ ਹੈ ਉਹ ਦੂਜੀ ਵਾਰਡ ਚਲੀ ਗਈ ਸੀ ਉਸ ਸਮੇਂ ਦੂਸਰੀ ਵਾਰਡ ਦੇ ਵਿੱਚ ਜਦੋਂ ਵਿਧਿਆ ਉੱਥੇ ਉਹਨੇ ਇੱਕ ਬੱਚਾ ਹੋ ਚੁੱਕਿਆ ਸੀ ਉਸ ਨੇ ਫਿਰ ਜਦੋਂ ਸਵਾਲ ਕੀਤਾ ਤਾਂ ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੀ ਫਿਰ ਉਹ ਤੋਂ ਫੜ ਕੇ ਸਾਡੇ ਕੋਲ ਲਿਆਏ ਸੀਗੇ ਬੱਚੇ ਉਹਨਾਂ ਨੇ ਮੁੱਖ ਦੇ ਸਵਾਲ ਲੈ ਸੀਗੇ ਤੇ ਅਸੀਂ ਇਹਦੇ ਖਿਲਾਫ ਮੁਕੱਦਮਾ ਦਰਜ ਕਰਤਾ ਸੀਗਾ ਜੋ ਕਰਦਾ ਉਹ ਪਰ ਤਾਂ ਮੈਂ ਕਿਹੜੀ ਕ੍ਰੀਏਟ ਕਾਰਾ ਲੱਗੀ ਹੈ ਕਿ ਇਹਦੇ ਦੇ ਉੱਪਰ ਮੁਕੱਦਮਾ ਲੱਗੋਇਆ ਕਿੱਥੋਂ ਦੀ ਰਹਿਣ ਵਾਲੀ ਹੈ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਜੀ ਮੁਕਦਮਾ ਨੰਬਰ 108 255 25 ਦਰਜ ਕੀਤਾ ਤੇ 137 2 ਬੀ ਐਨ ਐਸ ਤਹਿਤ ਇਹ ਵੀ ਹਰਸ਼ਤ ਪਾ ਲਈ ਅਸੀਂ ਨੇ ਤੇ ਅੱਜ ਜੁਰਮਾਨਾ ਲੈ ਕੇ ਅਗਲੀ ਕੋਸ਼ਿਸ਼ ਕਰਾਂਗੇ ਇਹਦੇ ਨਾਲ ਕੋਈ ਹੋਰ ਵੀ ਕੋਈ ਨਹੀਂ ਬੋਲੋ ਤੁਸੀਂਗਾ ਨਹੀਂ ਹਜੇ ਕੱਲ੍ਹ ਲੇਟ ਦਰਜ ਕੀਤਾ ਮੁਕਦਮਾ ਬਾਕੀ ਫਿਰ ਕੁਝ ਕੁ ਪੂਰੇ ਪ੍ਰੋਪਰ ਕਰਨੀ ਸਕੇ ਮੈਡੀਕਲ ਕਰਵਾਇਆ ਕੰਨੇ ਦਾ ਡਾਕਟਰ ਪਾਸੋਂ ਕੋਈ ਮੈਂਟਲੀ ਤੌਰ ਤੇ ਜਾਂ ਕੋਈ ਹੋਰ ਪ੍ਰੋਬਲਮ ਹਨ ਤੇ ਇਸ ਕਰਕੇ ਅਜ ਰਿਮਾਂਡ ਲੈ ਕੇ ਥੋਰੋਲੀ ਪੁੱਛਿਸ਼ ਕਰਾਂਗੇ ਜੋ ਵੀ ਗੱਲ ਸਾਹਮਣੇ ਆਊਗੀ ਫਿਰ ਉਹਦੇ ਨਾਲ ਕਾਰਵਾਈ ਵਿੱਚ ਲਿਆ ਦੇਣਾ ਇਹ ਗ੍ਰੋ ਵੀ ਹੋ ਸਕਦਾ ਜੀ ਇਹ ਇਸ ਤਰ੍ਹਾਂ ਹਾਂ ਜੀ ਰਿਮਾਂਡ ਲਵਾਂਗੇ ਰਿਮਾਂਡ ਤੋਂ ਹੱਥ ਕਲੀਅਰ ਕਰਾਂਗੇ ਜੋ ਵੀ ਹੋਇਆ ਇੱਕ ਰਿਮਾਂਡ ਦੌਰਾਨ ਪਤਾ ਲੱਗ ਜਾਣਾ ਹੈ ਇਹਦੇ ਕੋਈ ਹੋਰ ਵੀ ਕੋਈ ਚੀਜ਼ ਬਰਾਮਦ ਹੋਈ ਹੈ ਕੋਈ ਇਹਦੇ ਕੋਈ ਕੋਈ ਹੋਰ ਕੋਈ ਕੀ ਇਹਦੇ ਅ ਮੇਰੇ ਪਾਸ ਵਿੱਚ ਕੋਈ ਹੋਰ ਕੋਈ ਨਹੀਂ ਜੀ ਕੋਈ ਐਦਾਂ ਦੀ ਕੋਈ ਚੀਜ਼ ਨਹੀਂ ਬਰਾਮਦ